ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਫਾਜ਼ਿਲਕਾ ਪੁਲਿਸ ਜ਼ਿਲ੍ਹਾ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ ਤੇ ਫਾਜ਼ਿਲਕਾ ਪੁਲਿਸ ਵੱਲੋਂ ਸਖਤ ਕੰਮ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਫਾਜ਼ਿਲਕਾ ਥਾਣਾ ਸਿਟੀ ਦੇ ਐਸਐਚਓ ਸ਼੍ਰੀ ਲੇਖਰਾਜ ਕੰਬੋਜ ਵੱਲੋਂ ਦੱਸਿਆ ਗਿਆ ਕਿ ਮੈਡੀਕਲ ਨਸ਼ੇ ਦੀ ਵੱਡੀ ਖੇਪ ਸਮੇਤ ਇੱਕ ਵਿਅਕਤੀ ਨੂੰ ਕਾਰ ਸਮੇਤ ਕਾਬੂ ਕੀਤਾ ਹੈ ਅਤੇ ਇਸੇ ਤਰ੍ਹਾਂ ਹੀ ਇਸ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਅਤੇ ਪੁਲਿਸ ਰਿਮਾਂਡ ਲਈ ਜਾਵੇਗੀ, ਉਸ ਦੀ ਤਿਆਰੀ ਕੀਤੀ ਜਾ ਰਹੀ ਹੈ ਅਤੇ ਫਾਜ਼ਿਲਕਾ ਦੇ ਵਿੱਚ ਵੱਡੇ ਮੈਡੀਕਲ ਨਸ਼ਾ ਵੇਚਣ ਵਾਲੇ ਮਗਰਮੱਛ ਅਤੇ ਵੱਡੇ ਨਸ਼ਾ ਵੇਚਣ ਵਾਲਿਆਂ ਖਿਲਾਫ ਜਲਦੀ ਹੀ ਵਿਭਾਗੀਆ ਕਾਨੂੰਨੀ ਕਾਰਵਾਈ ਹੋਵੇਗੀ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਚਓ ਥਾਣਾ ਸਿਟੀ ਲੇਖਰਾਜ ਨੇ ਦੱਸਿਆ ਕਿ ਸਰਕਾਰ ਦਾ ਜੋ ਟੀਚਾ ਹੈ, ਉਸ ਟੀਚੇ ਨੂੰ ਜਲਦੀ ਪੂਰਾ ਕੀਤਾ ਜਾਏਗਾ। ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਇਆ ਜਾਏਗਾ। ਪੰਜਾਬ 'ਚੋਂ ਨਸ਼ੇ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ। ਇਸ ਮੌਕੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਚੌੜਾ ਕੇ।
ਹਾਂਜੀ ਸਰ।
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਗੌਰਮੈਂਟ ਨੇ ਹੁਣ ਇੱਕ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ। ਉਹਦਾ ਇੱਕ ਮੇਨ ਉਦੇਸ਼ ਹੈ ਕਿ ਪੰਜਾਬ ਦੇ ਵਿੱਚੋਂ ਜਿਹੜੇ ਨਸ਼ੇ ਨੂੰ ਜੜ੍ਹੋਂ ਖਤਮ ਕਰਨਾ ਤੇ ਆਉਣ ਵਾਲੀ ਪੀੜ੍ਹੀ ਨੂੰ ਤੇ ਜਿਹੜੀ ਇਸ ਪੀੜ੍ਹੀ ਹੈ ਜਨਰੇਸ਼ਨ ਨਵੀਂ ਨੂੰ ਬਚਾਉਣਾ ਅਤੇ ਮੁੜ ਕੇ ਪੰਜਾਬ ਨੂੰ ਖੁਸ਼ਹਾਲ ਕਰਨਾ। ਜਿਸ ਤਹਿਤ ਮਾਨਯੋਗ ਡੀਜੀਪੀ ਸਾਹਿਬ, ਡੀਆਈ ਸਾਹਿਬ, ਉਹਨਾਂ ਦੀਆਂ ਜੋ ਹਦਾਇਤਾਂ ਐਸਐਸਪੀ ਸਾਹਿਬ ਫਾਜ਼ਿਲਕਾ ਨੂੰ ਆ ਰਹੀਆਂ ਨੇ, ਜੋ ਸਮੇਂ-ਸਮੇਂ ਸਿਰ ਤੇ ਸਾਨੂੰ ਦਿੰਦੇ ਰਹਿੰਦੇ ਆ, ਉਸ ਦੇ ਤਹਿਤ ਹੀ ਸਾਡਾ ਵੀ ਜਿਹੜਾ ਮੁੱਖ ਜਿਹੜਾ ਫਰਜ਼ ਬਣਦਾ ਕਿ ਅਸੀਂ ਵੀ ਨਸ਼ੇ ਨੂੰ ਜੜ੍ਹਾਂ ਖਤਮ ਕਰਨ ਲਈ ਆਪਣਾ ਤਨ ਮਨ ਜਿਹੜਾ ਅਸੀਂ ਲਾਈਏ। ਇਸ ਦੇ ਤਹਿਤ ਜਿਹੜਾ ਮੇਰੀ ਕੱਲ੍ਹ ਪੁਲਿਸ ਪਾਰਟੀ ਨੂੰ ਜਿਹੜਾ ਇਨਫੋਰਮੇਸ਼ਨ ਮਿਲੀ ਸੀਗੀ, ਹਰਸ਼ਪਿੰਦਰ ਸਿੰਘ ਵਾਸੀ ਜਿਹੜਾ ਠੇਕ ਕਲੰਦਰ ਦਾ, ਉਹ ਨਸ਼ੇ ਨੂੰ ਸਪਲਾਈ ਕਰਦਾ, ਜਿਹੜਾ ਉਸ ਦੇ ਆਧਾਰ ਤੇ ਅਸੀਂ ਪਰਚਾ ਦਰਜ ਕਰਕੇ ਉਸ ਪਾਸੋਂ ਇੱਕ ਰਿਟਜ ਗੱਡੀ ਅਤੇ 10,000 ਕੈਪਸੂਲ ਤੇ 310 ਜਿਹੜੀਆਂ ਨਸ਼ੀਲੀਆਂ ਗੋਲੀਆਂ ਹੋਰ ਜਿਹੜੀਆਂ ਬਰਾਮਦ ਕੀਤੀਆਂ ਸੀ ਤੇ ਪਰਚਾ ਦਰਜ ਕਰਕੇ ਤੇ ਅੱਜ ਉਹਨਾਂ ਨੂੰ ਪੇਸ਼ ਅਦਾਲਤ ਕਰ ਰਹੇ ਹਾਂ ਤੇ ਅਦਾਲਤ ਤੋਂ ਰਿਮਾਂਡ ਲੈ ਕੇ ਤੇ ਅਸੀਂ ਹੋਰ ਵੀ ਖੁਲਾਸੇ ਜਿਹੜੇ ਇਹਦੇ ਬੈਕਵਰਡ ਜਿਹੜੇ ਆ, ਫਾਰਵਰਡ ਲਿੰਕ, ਉਹ ਅਸੀਂ ਕਰਾਂਗੇ ਤੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਅੱਗੋਂ ਵੱਡੀ ਜਿਹੜੀ ਹੈ ਕਾਰਗੁਜ਼ਾਰੀ ਵੇਖਣ ਨੂੰ ਮਿਲੇਗੀ।
ਸਰ, ਜਿਹੜੀ ਕਾਰ ਫੜੀ ਗਈ ਏ, ਦੱਸਿਆ ਨੇ ਕਿੱਥੇ ਲੈ ਕੇ ਜਾ ਰਿਹਾ ਸੀ, ਕਿੱਥੇ ਲੈ ਕੇ ਆਇਆ, ਕੋਈ ਦੱਸਿਆ ਉਹਨਾਂ ਕੁਛ ਤੈਨੂੰ ਮੌਕੇ ਤੇ?
ਹਾਂ, ਉਹ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ।
ਠੀਕ ਹੈ ਜੀ।
ਇਨਵੈਸਟੀਗੇਸ਼ਨ ਦਾ ਸਾਡਾ ਪਾਰਟ ਹੈ, ਅਸੀਂ ਤੁਹਾਨੂੰ ਜਿਹੜਾ ਕੈਮਰੇ ਦੇ ਸਾਹਮਣੇ ਨਹੀਂ ਦੱਸ ਸਕਦੇ, ਕਿਉਂਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਇਹਦੇ 'ਚ ਪ੍ਰਭਾਵਿਤ ਹੁੰਦੀ ਹੈ। ਹਾਂ, ਤੁਹਾਨੂੰ ਇਹ ਗੱਲ ਕਹੀ ਹੈ ਵੀ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਇਹਦੇ ਹੋਰ ਸਾਰਥਕ ਜਿਹੜੇ ਨਤੀਜੇ ਮਿਲਣ ਨੂੰ ਮਿਲਣਗੇ।
ਤੇ ਇੱਕ ਇਲਾਵਾ ਬੰਦਾ ਹੋਰ ਇਲਾਵਾ ਬੰਦਾ ਕੋਈ ਨਾਮ ਬੋਲਿਆ ਕੋਈ ਕੁਛ ਇਸ ਤਰ੍ਹਾਂ ਦਾ?
ਸਾਰੀ ਸਾਡੇ ਕੋਲ ਇਨਵੈਸਟੀਗੇਸ਼ਨ ਹੈਗੀ ਹੈ, ਕਿੱਥੋਂ ਆਇਆ, ਕਿੱਥੇ ਜਾਣਾ, ਕਿੰਨੇ ਕਿੰਨੇ ਦੇਣੇ ਆ, ਕੌਣ ਕੌਣ ਇਹਦੇ ਵਿੱਚ ਪਾਰਟਨਰ ਹੈ ਤੇ ਕੌਣ ਕੌਣ ਫਾਜ਼ਿਲਕਾ ਦਾ, ਅਬੋਹਰ ਦਾ, ਜੋ ਵੀ ਇਹਦੇ ਵਿੱਚ ਇਨਵੋਲਵ ਹੈ, ਉਹ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਸਭ ਕੁਝ ਤੁਹਾਨੂੰ ਪਤਾ ਲੱਗ ਜਾਏਗਾ।
ਸਰ, ਜਿਹੜੇ ਇੱਕਾ ਦੁੱਕਾ ਲੋਕ ਹਜੇ ਵੀ ਕੰਮ ਕਰ ਰਹੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਦੇਖੋ ਜੀ, ਮੈਂ ਉਹਨਾਂ ਨੂੰ ਚੇਤਾਵਨੀ ਕੋਈ ਨਹੀਂ, ਜਿਵੇਂ ਇਹ ਚੱਲਿਆ ਉਵੇਂ ਉਹ ਜਾਣਗੇ। ਇਹਨੂੰ ਮੇਰੀ ਚੇਤਾਵਨੀ ਸਮਝ ਲੈਣ, ਇਹਨੂੰ ਮੇਰੀ ਸਲਾਹ ਸਮਝ ਲੈਣ ਵੀ ਹਟ ਜਾਣ, ਨਹੀਂ ਤਾਂ ਸਾਰੇ ਇੱਕੋ ਰਾਹ ਹੀ ਜਾਣਗੇ। ਤੇ ਸਾਡੇ ਐਸਐਸਪੀ ਸਾਹਿਬ ਦਾ ਇੱਕੋ ਉਦੇਸ਼ ਹੈ, ਨਸ਼ਿਆਂ ਦੇ ਵਿੱਚ ਜਿਹੜਾ ਹੈ ਨਾ ਅਸੀਂ ਦਿਨ ਰਾਤ ਮਿਹਨਤ ਕਰਾਂਗੇ ਤੇ ਕਰਦੇ ਵੀ ਹਾਂ ਤੇ ਕਰਦੇ ਵੀ ਰਹਾਂਗੇ ਤੇ ਮੇਰੀ ਟੀਮ ਵੀ ਕਰਦੀ ਰਹੇਗੀ। ਜਿੰਨਾ ਚਿਰ ਮੈਂ ਫਾਜ਼ਿਲਕਾ ਦਾ ਮੇਰੇ ਕੋਲ ਇਹ ਸੀਟ ਹੈਗੀ ਹੈ, ਉਨੇ ਦੇਰ ਤਾਂ ਮੈਂ ਜਿਹੜਾ ਨਸ਼ੇ ਵਾਲਿਆਂ ਨੂੰ ਕੋਈ ਰਿਲੈਕਸੇਸ਼ਨ ਨਹੀਂ ਗੀ ਤੇ ਮੇਰੀ ਕੋਈ ਸਲਾਹ ਵੀ ਨਹੀਂ ਗੀ ਉਹਨਾਂ ਨੂੰ। ਮੇਰੀ ਤਾਂ ਇੱਕੋ ਹੀ ਹੈ ਵੀ ਉਹ ਅਦਾਲਤ ਦਾ ਮੂੰਹ ਦੇਖਣਗੇ ਤੇ ਹਵਾਲਾਤ ਦਾ ਮੂੰਹ ਵੇਖਣਗੇ।
ਇੱਕ ਹੀ ਬੰਦਾ ਪਕੜਿਆ ਗਿਆ ਸਰ ਹੁਣ?
ਇਹਦੇ ਵਿੱਚ ਫਿਲਹਾਲ ਇੱਕ ਬੰਦਾ ਹੀ ਪਕੜਿਆ ਗਿਆ, ਨਾਲ ਕਾਰ ਹੈ ਤੇ ਬਾਕੀ ਹੋਰ ਤੁਹਾਨੂੰ ਦੱਸ ਦਿੱਤਾ ਹੈ।
ਕੋਈ ਡਰੱਗ ਮਨੀ?
ਜਿੱਦਾਂ ਇਸ ਤਰ੍ਹਾਂ ਜਿਹੜੇ ਸਾਡੇ ਆ ਰਹੇ ਨੇ, ਸਾਰਥਕ ਨਤੀਜੇ ਆ ਰਹੇ ਨੇ ਤੇ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਜਿਵੇਂ ਅੱਗੇ ਵੀ ਤਿੰਨ ਪਰਚੇ ਹੋ ਗਏ ਨੇ, ਮੈਡੀਕਲ ਵਾਲੇ ਵੀ ਗਏ ਆ, ਅਜੇ ਹੋਰ ਵੀ ਜਾਣਗੇ।
ਸਰ, ਅਸੀਂ ਖਬਰਾਂ ਲਾਣੇ ਆ, ਸਾਨੂੰ ਕਈ ਵਾਰੀ ਲੋਕ ਕਮੈਂਟ ਕਰਦੇ ਨੇ, ਕਹਿੰਦੇ ਹਮੇਸ਼ਾ ਪੁਲਿਸ ਫੜਦੀ ਗੋਲੀਆਂ 100, 200, 300, ਤੇ 1050 ਤੋਂ ਵੱਧ ਗੋਲੀ ਕਿਉਂ ਨਹੀਂ ਬਰਾਮਦ ਹੁੰਦੀ ਸਰ?
ਨਹੀਂ ਨਹੀਂ, ਆ 10,000 ਤੁਹਾਡੇ ਸਾਹਮਣੇ ਆ।
ਕੈਪਸੂਲ ਸਾਰੇ?
ਹਾਂ, ਕੈਪਸੂਲ ਹੈ।
ਕਰੇਗਾ ਸਰ, ਗੋਲੀਆਂ, ਨਸ਼ੀਲੀ ਗੋਲੀਆਂ ਵੱਧ ਕਿਉਂ ਨਹੀਂ ਮਿਲਦੀਆਂ? ਲੋਕ ਇਹ ਕਮੈਂਟ ਕਰਦੇ ਆ ਸਾਰੇ।
ਦੇਖੋ, ਜਿੰਨੀ ਕੁ ਲੋਕਾਂ ਨੂੰ ਅਕਲ ਹੁੰਦੀ, ਉਨੀ ਕੁ ਹੀ ਲੋਕ ਗੱਲ ਕਰਦੇ ਆ।
ਠੀਕ ਹੈ ਜੀ।
ਠੀਕ ਹੈ ਨਾ ਜੀ? ਜਿੰਨੀ ਕੁ ਕਿਸੇ ਦੀ ਡਿਮਾਂਡ ਹੁੰਦੀ ਹੈ, ਉਨੀ ਕੁ ਰੱਖਦਾ। ਜਿਹਦੀ ਜ਼ਿਆਦਾ ਸੇਲ ਹੈ, ਉਹ ਜ਼ਿਆਦਾ ਲੈ ਆਉਂਦਾ, ਜਿਹਦੀ ਘੱਟ ਸੇਲ ਹੈ, ਉਹਨੂੰ ਥੋੜ੍ਹਾ ਜਿਹਾ ਲੈ ਆਉਂਦਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।